ਬਰਾੜ ਸਾਹਿਬ, ਸੁਬਾਹ ਇੱਕ ਰੇਲਵੇ ਦੇ ਵਿੱਚ ਇੱਕ ਵਿਅਕਤੀ ਵੱਲੋਂ ਹਾਦਸਾ ਹੋਇਆ, ਕੀ ਗੱਲਬਾਤ ਹੈ, ਕੀ ਕਾਰਨ ਹੈ?
ਸਰ, ਸਵੇਰ 9:10 ਮਿੰਟ ਦਾ ਟਾਈਮ ਸੀਗਾ ਜੀ ਤੇ ਬਠਿੰਡੇ ਤੋਂ ਜੰਮੂ ਸਾਈਡ ਚੱਲੀ ਸੀਗੀ ਟ੍ਰੇਨ 19223 ਤੇ ਉਹਦੇ ਥੱਲੇ ਇੱਕ ਰੇਲਵੇ ਸਟੇਸ਼ਨ ਕੋਟਕਪੂਰਾ ਦੇ ਪਲੇਟਫਾਰਮ ਨੰਬਰ 1 ਤੇ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਜੀ, ਜਿਸ ਦੀ ਉਮਰ ਕਰੀਬ ਤਕਰੀਬਨ 25-26 ਸਾਲ, ਜਿਸ ਦੀ ਅਸੀਂ ਜਾਮਾ ਤਲਾਸ਼ੀ ਦੇ ਵਿੱਚੋਂ ਉਸ ਦਾ ਇੱਕ ਆਧਾਰ ਕਾਰਡ ਮਿਲਿਆ ਜੀ, ਜਿਸ ਦਾ ਨਾਂ ਜੀ ਝਰਮਲਪ੍ਰੀਤ ਸਿੰਘ ਸਨ of Lakhwinder Singh, ਪਿੰਡ ਹਰੀਨੋ, ਥਾਣਾ ਸਦਰ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ ਦਾ ਰਹਿਣ ਵਾਲਾ ਜੀ। ਤੇ ਇਹਦੇ ਦੇ ਵਾਰਸ ਆ ਰਹੇ ਆ ਜੀ ਤੇ ਵਾਰਸਾਂ ਦੇ ਜੋ ਬਿਆਨ ਲਿਖਾਉਣਗੇ ਉਸ ਤੇ ਕਾਰਵਾਈ ਕਰੀ।
ਕੁਝ ਪਤਾ ਲੱਗ ਸਕਿਆ ਵੀ ਇਹ ਕਿਵੇਂ ਹਾਦਸਾ ਹੋਇਆ ਜੀ?
ਇਹ ਸਰ, ਇਹ ਪਲੇਟਫਾਰਮ ਤੇ ਰੀਅਰ ਸਾਈਡ ਸੀਗਾ ਤੇ ਜਿੱਥੋਂ ਤੱਕ ਹੁਣ ਪਤਾ ਲੱਗਾ ਜੀ, ਇਹ ਰੇਲਵੇ ਲਾਈਨ ਉਹ ਟ੍ਰੇਨ ਕ੍ਰਾਸ ਕਰਨ ਲੱਗਾ ਸੀਗਾ ਤੇ ਉੱਥੇ ਹਾਦਸੇ ਦਾ ਸ਼ਿਕਾਰ ਹੋ ਗਿਆ।
ਹੁਣ ਸਰ, ਅਗਲੀ ਕਾਰਵਾਈ ਕੀ ਕੀਤੀ ਹੈ? ਡੈਡ ਬੋਡੀ?
ਕਾਰਵਾਈ ਉਹਨਾਂ ਦੇ ਸਰ ਘਰ ਦੇ ਆ ਰਹੇ ਆ ਜੀ ਤੇ ਉਹਨਾਂ ਦੇ ਪਰਿਵਾਰ ਦੇ ਮੁਤਾਬਕ ਜਿਹੜੀ ਕਾਰਵਾਈ 194 BNSS ਦੇ ਤਹਿਤ ਕਾਰਵਾਈ ਕਰਕੇ ਪੋਸਟਮਾਰਟਮ ਕਰਵਾ ਕੇ ਉਹਨਾਂ ਦੇ ਹਵਾਲੇ ਕੀਤੀ ਜਾਊਗੀ।